ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਪਾਜ਼ਲ ਕਾ ਪੁਲਿਸ ਨੇ ਇੱਕ ਮਰਡਰ ਕੇਸ ਨੂੰ ਟ੍ਰੇਸ ਕੀਤਾ ਤੇ ਜਿਹੜਾ ਦੋਸ਼ੀ ਹੈ ਉਹਨੂੰ ਵੀ ਪੰਜ-ਛੇ ਘੰਟਿਆਂ 'ਚ ਹੀ ਰਾਉਂਡ ਅਪ ਕਰ ਲਿਆ ਹੈ। ਕੱਲ੍ਹ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਸਿਟੀ ਜਲਾਲਾਬਾਦ ਇਲਾਕੇ 'ਚ ਜਿੱਥੇ ਇੱਕ ਬਜ਼ੁਰਗ ਮਹਿਲਾ ਜਿਹਨਾਂ ਦੀ ਉਮਰ 50-55 ਸਾਲਾਂ ਦੀ ਸੀ ਉਹਨਾਂ ਦਾ ਇੱਕ ਬਹੁਤ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਜਿਹੜਾ ਉਹਨਾਂ ਦੇ ਅ ਲੈਜੈਂਡ ਹਸਬੰਦ ਵੱਲੋਂ ਹੀ ਕੀਤਾ ਗਿਆ ਸੀ ਉਹਨੇ ਬਹੁਤ ਹੀ ਇੱਕ ਅਨਫੋਰਚਨਟਲੀ ਇੱਕ ਬਹੁਤ क्रੂਅਲ ਤਰੀਕੇ ਨਾਲ ਕੈਂਚੀਆਂ ਮਾਰ ਕੇ ਮਲਟੀਪਲ ਕੈਂਚੀ ਦੇ ਸਟੈਬ ਹੁੰਨ ਸੀ ਔਰ ਉਸਤੇ ਉਹਨੇ ਲੇਡੀ ਦਾ ਮਰਡਰ ਕੀਤਾ ਸੀ ਸੋ ਇਸ ਕੇਸ ਚ ਫਾਜ਼ਿਲਕਾ ਪੁਲਿਸ ਨੂੰ ਜਦੋਂ ਜੋ ਇੰਟੀਮੀਸ਼ਨ ਆਈ ਸਾਨੂੰ ਹਸਪਤਾਲ ਚ ਇੰਟੀਮੀਸ਼ਨ ਆਈ ਕੇਸੇ ਸੇ ਇੱਕ ਲੇਡੀ ਜਿਹੜੀ ਹੈਗੀ ਉਹ ਐਡਮਿਟਡ ਨੇ ਸੋ ਅਸੀਂ ਇਮੀਡੀਏਟਲੀ ਟੀਮਾ ਬਣਾ ਕੇ ਆਪਣੀ ਜੀਟੀ ਡਿਸਪੈਚ ਕੀਤੀ ਔਰ ਜੋ ਅਕਿਊਸਡ ਸੀ ਉਹਨੂੰ ਆਇਡੈਂਟੀਫਾਈ ਵੀ ਕੀਤਾ ਤੇ ਇੱਕ ਪ੍ਰੋਪਰ ਚੇਸ ਕਰਦੇ ਹੋਏ ਫਾਜ਼ਿਲਕਾ ਜ਼ਿਲ੍ਹੇ ਸੇ ਕਾਫੀ ਦੂਰ ਜਾ ਕੇ ਉਹਨੂੰ ਰਾਉਂਡ ਅਪ ਕੀਤਾ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤਾਂ ਉਸ ਵੇਲੇ ਵੀ ਉਹਨੇ ਜਿਹੜੇ ਕੱਪੜੇ ਪਾਏ ਹੋਏ ਸੀ ਉਹਨਾਂ ਤੇ ਬਲੱਡ ਸਪੌਟਸ ਵੀ ਬਲੱਡ ਸਟੇਨਸ ਵੀ ਸੀਗੇ ਸੋ ਉਹੀ ਜਿਹੜੇ ਡੀਟੇਲਸ ਹੈ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਇਦੇ ਵਿੱਚ ਐਫ ਆਈ ਆਰ ਨੰਬਰ 104 ਡੇਟਿਡ 7724 ਰਜਿਸਟਰ ਹੋਈ ਅੰਡਰ ਸੈਕਸ਼ਨ 101 ਸਬਸੈਕਸ਼ਨ 1 ਬੀ ਐਨ ਐਸ ਔਰ ਇਸ ਤੋਂ ਇਹ ਸਟੇਟਮੈਂਟ ਸੀ ਬਲਵਿੰਦਰ ਸਿੰਘ ਦਾ ਔਰ ਅਕਿਊਜ਼ਡ ਰਮਨ ਸ਼ਰਮਾ ਹੀ ਵਾਸ ਰਾਉਂਡਡ ਅਪ ਨਵੇਂ ਬੀ ਐਨ ਐਸ ਦੇ ਤਹਿਤ ਮੌਕੇ ਤੇ ਫੋਰੈਂਸਿਕ ਐਕਸਪਰਟ ਵੀ ਮੌਜੂਦ ਹੋਣਾ ਤੇ ਪ੍ਰੋਪਰ ਆਡੀਓ ਵਿਜ਼ੂਅਲ ਰਿਕਾਰਡਿੰਗ ਹੋਣਾ ਮੰਡੀਟਰੀ ਹੈ ਉਹ ਨਵੇਂ ਕਾਨੂੰਨ ਦੇ ਤਹਿਤ ਹੀ ਸਾਰੀ ਪ੍ਰੋਸੀਡਿੰਗਸ ਫੋਲੋ ਕਰਦੇ ਹੋਏ ਐਫਆਈਆਰ ਵੀ ਰਜਿਸਟਰ ਹੋਈ ਤੇ ਉਹ ਚ ਜਿਹੜੀ ਹੈਗੀ ਕਾਰਵਾਈ ਵੀ ਹੋਈ ਇਹ ਚ ਇੱਕ ਹੋਰ ਗੱਲ ਮੈਂ ਤੁਹਾਡੇ ਧਿਆਨ ਚ ਲਾਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਅਕਿਊਜ਼ਡ ਫੜਿਆ ਗਿਆ ਰਮਨ ਸ਼ਰਮਾ ਇਹ ਤੇ ਪਹਿਲਾਂ ਵੀ 2015 ਚ ਵੀ ਇੱਕ ਪਰਚਾ ਹੈ ਐਫਆਈਆਰ ਨੰਬਰ 56/15 ਅੰਡਰ ਸੈਕਸ਼ਨ 302 ਪੀਐਸਸੀਟੀ ਜਲਾਲਾਬਾਦ ਇਹਨੇ ਪਹਿਲਾਂ ਵੀ ਆਪਣੀ ਜਿਹੜੀ ਪਹਿਲੀ ਵਾਈਫ ਸੀ ਉਹਨਾਂ ਦਾ ਵੀ ਇਸੇ ਤਰ੍ਹਾਂ ਮਰਡਰ ਕੀਤਾ ਸੀ ਤੇ ਇਹ ਜੇਲ ਕੱਟ ਕੇ ਰੀਸੈਂਟਲੀ ਹੀ ਬਾਹਰ ਆਇਆ ਸੀ ਉਸ ਤੋਂ ਬਾਅਦ ਇਹ ਡਿਸੀਜ਼ ਜਿਹੜੀ ਵਿਕਟਿਮ ਹੈ ਉਹਨਾਂ ਨਾਲ ਇਹਨਾਂ ਦੇ ਜਿਹੜੇ ਹੈਗੇ ਤਾਲੁਕਾਤ ਹੋਏ ਇਹਨਾਂ ਅਲਟੀਮੇਟਲੀ ਦੇ ਮੈਰੀਡ ਦਨ ਈਚ ਅਦਰ ਇਨ ਅ ਕੋਰਟ ਸੋ ਇੱਕ ਬਹੁਤ ਹੀ ਅਨਫੋਰਚੂਨੇਟ ਔਰ ਸੈਂਸੇਸ਼ਨਲ ਕ੍ਰਾਈਮ ਸੀ ਜਿਹਨੇ ਫਾਜ਼ਿਲਕਾ ਪੁਲਿਸ ਨੇ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਟ ਕਰਦੇ ਹੋਏ ਨਾ ਹੀ ਅਕਿਊਜ਼ ਨੂੰ ਆਈਡੈਂਟੀਫਾਈ ਕੀਤਾ ਬਲਕਿ ਕੁਝ ਹੀ ਘੰਟਿਆਂ ਦੇ ਤਹਿਤ ਉਹਨਾਂ ਅਰੈਸਟ ਕਰ ਦਿੱਤਾ ਇਹਦੀ ਵਜ੍ਹਾ ਇਹ ਹੈ ਕਿ ਪ੍ਰੋਪਰਟੀ ਡਿਸਪਿਊਟ ਸੀ ਅਨ ਜੁਡੀਸੀਡ ਹੈ ਸ਼ੀ ਯੂਸਡ ਟੂ ਟੈਲ ਦ ਅਕਿਊਜ਼ ਕਿ ਨਦੇ ਨਾਂ ਤੇ ਜੜੀ ਪ੍ਰੋਪਰਟੀਆਂ ਹੈਂਗੀ ਉਹ ਇਹਦੇ ਬੱਚਿਆਂ ਦੇ ਨਾਂ ਤੇ ਕਰਦੇ ਤਾਂ ਕਿ ਉਹ ਅੱਗੇ ਜਾ ਕੇ ਇਹਨਾਂ ਦੀ ਟੇਕ ਕੇਅਰ ਕਰ ਸਕਣ ਜੀ ਸੋ ਇਹ ਕਿਨਾਂ ਦੀ ਇੱਕ ਲੜਾਈ ਝਗੜਾ ਰਹਿਦਾ ਸੀ ਔਰ ਫਿਰ ਅਰਲੀ ਮਾਰਨਿੰਗ ਜਦੋਂ ਡਿਸੀਜ਼ ਦਾ ਮੁੰਡਾ ਆਪਣੇ ਕੰਮ ਤੇ ਗਿਆ ਤਾਂ ਇਹਨਾਂ ਦਾ ਵਾਪਸ ਚ ਲੜਾਈ ਝਗੜਾ ਹੋਇਆ ਤੋਂ ਖਰੇ ਇੱਕ ਜੜੀ ਕੈਂਚੀ ਸੀ ਉਹਨੂੰ ਜੋ ਵੀ ਮਿਲ ਉਹਨੇ ਫਿਰ ਇਹਨਾਂ ਫਿਟ ਆਫ ਵੇਜ ਇਹਨੇ ਇੱਕ ਬਹੁਤ ਬਰੂਟਲ ਤਰੀਕੇ ਸੇ ਉਂਗਲੀ ਦੀ ਦਮਾ